ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਹਾਲੀ ਏਅਰਪੋਰਟ ਰੋਡ ਤੇ ਲਗਭਗ 6-7 ਘੰਟੇ ਹੋ ਗਏ ਆ ਇਹ ਜਾਮ ਲੱਗੇ ਨੂੰ। ਇੱਕ ਪ੍ਰਵਾਸੀਆਂ ਵੱਲੋਂ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ, ਇੱਕ ਗੰਭੀਰ ਰੂਪ 'ਚ ਜ਼ਖਮੀ ਹੈ, ਪਰ 6-7 ਘੰਟਿਆਂ ਬਾਅਦ ਸਰਕਾਰ ਸੁੱਤੀ ਪਈ ਹੈ। ਪਿੰਡ ਵਾਲਿਆਂ ਨੇ, ਪਰਿਵਾਰ ਵਾਲਿਆਂ ਨੇ ਤੇ ਬਾਹਰੋਂ ਜਿਹੜੇ ਦੂਰ ਦੂਰ ਜਿੱਥੋਂ ਵੀ ਪਹੁੰਚ ਸਕਦੇ ਸਨ, ਆ ਸਾਡੇ ਵੀਰ ਸਾਡੇ ਨਾਲ ਬੈਠੇ ਆ, ਅਜੇਪਾਲ ਬਰਾੜ ਸਾਹਿਬ ਬੈਠੇ ਆ ਸਤਲੁਜ ਮਿਸਲ ਤੋਂ, ਵੀਰ ਬਾਬਾ ਬਖਸ਼ੀਸ਼ ਸਿੰਘ ਜੀ ਸਮਾਣੇ ਤੋਂ ਚੱਲ ਕੇ ਆਏ ਆ ਤੇ ਅਮਿਤੋਜ ਭਾਜੀ ਨਾਲ ਬੈਠੇ ਆ, ਹੋਰ ਸਾਰੇ ਦੂਰੋਂ ਦੂਰੋਂ ਚੱਲ ਕੇ ਆ ਗਏ, ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਬੜੀ ਵੱਡੀ ਸ਼ਰਮ ਵਾਲੀ ਗੱਲ ਆ ਕਿ ਸਰਕਾਰ ਨੂੰ ਆਵਾਜ਼ ਨਹੀਂ ਪਹੁੰਚੀ ਤੇ ਸਾਰੇ ਲੋਕਾਂ ਤੱਕ ਆਵਾਜ਼ ਪਹੁੰਚ ਗਈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਤਲੁਜ ਮਿਸਲ ਤੋਂ ਸਰਦਾਰ ਅਜੇਪਾਲ ਬਰਾੜ ਸਾਹਿਬ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਔਖਾ ਸਮਾਂ ਪਰਿਵਾਰ ਲਈ ਤੇ ਹੈ ਹੀ ਹੈ, ਪਰ ਜਿਹੜੇ ਅਸੀਂ ਇੱਥੇ ਬੈਠੇ ਆ, ਸਾਡਾ ਸਮਾਂ ਵੀ ਬੜਾ ਔਖਾ ਪਾਸ ਹੋ ਰਿਹਾ ਵਾ। ਪਰ ਹੁਣ ਤੱਕ 7-8 ਘੰਟਿਆਂ ਵਿੱਚ ਸਰਕਾਰ ਦੇ ਕੰਨਾਂ ਤੱਕ ਆਵਾਜ਼ ਹੀ ਨਹੀਂ ਪਹੁੰਚੀ ਔਰ ਲਗਾਤਾਰ ਇਹ ਕਤਲ ਇੱਕ ਨਹੀਂ, ਕਈ ਹੋ ਗਏ। ਇੱਕ ਤੋਂ ਬਾਅਦ ਇੱਕ ਘਟਨਾ, ਇੱਕ ਤੋਂ ਬਾਅਦ ਇੱਕ ਘਟਨਾ ਲਗਾਤਾਰ ਹੁੰਦੀ ਆਈ ਹੈ। ਔਰ ਜੇ ਇੱਦਾਂ ਹੀ ਰਿਹਾ ਤੇ ਤੁਸੀਂ ਕਿਵੇਂ ਵੇਖਦੇ ਹੋ ਪੰਜਾਬ ਦਾ ਹਾਲਾਤ?
ਦੇਖੋ ਜੀ, ਇਹ ਆਪਾਂ ਨੂੰ ਸਾਲ ਪਹਿਲਾਂ ਇੱਥੇ ਹੋਇਆ ਸੀ ਕਤਲ। ਇੱਕ ਹੋਰ ਭਾਈ ਸਾਹਿਬ ਦੱਸਦੇ ਕਿ ਉਹਨਾਂ ਦਾ ਬੇਟਾ ਕੋਮਾ ਵਰਗੀ ਹਾਲਤ 'ਚ ਪਿਆ ਹੈ। ਇਹ ਹੁਣ ਦੋ ਹੋ ਗਏ ਆ। ਪਿੱਛੇ ਆ ਜਗਤਪੁਰੇ ਰੌਲਾ ਪਿਆ ਸੀਗਾ, ਅਣਗਿਣਤ ਡਕੈਤੀਆਂ ਹੁੰਦੀਆਂ ਇੱਥੇ।
ਸਰਪੰਚੀ ਦੀ ਵੋਟਾਂ ਵੇਲੇ, ਹਾਂ।
ਸੋ ਇਹ ਤਾਂ ਹੁਣ ਨਿੱਤ ਦਾ ਹੋ ਗਿਆ। ਆ ਬਾਬਾ ਜੀ ਹੋਰਾਂ ਨੇ ਪਿੱਛੇ ਨਾਭੇ ਕੋਲੇ ਇੱਕ ਆਪਣਾ ਨਿਹੰਗ ਸਿੰਘ ਦਾ ਇਹ ਕਤਲ ਹੋ ਗਿਆ ਸੀ, ਕੋਈ ਨਿਆਂ ਨਹੀਂ ਮਿਲ ਰਿਹਾ ਸੀ। ਹੁਣ ਉਹ ਨੇੜੇ ਲੱਗੀ ਆ ਗੱਲ। ਪਰ ਹਰ ਵਾਰੀ ਆਪਾਂ ਨੂੰ, ਹਾਂ, ਮਤਲਬ ਮੋਰਚੇ ਲਾਉਣੇ ਪੈਂਦੇ ਆ ਆਪਾਂ ਨੂੰ, ਐਂ ਚੌਂਕ ਘੇਰਨੇ ਪੈਂਦੇ ਆ, ਸੜਕਾਂ ਘੇਰਨੀਆਂ ਪੈਂਦੀਆਂ, ਤਾਂ ਆਪਣੇ ਬੰਦੇ ਨੂੰ ਕੋਈ ਥੋੜ੍ਹੀ ਬਹੁਤ ਰਾਹਤ ਨਿਆਂ ਵਾਲੇ ਪਾਸੇ ਮਿਲਦੀ ਆ। ਆਹੀ ਹਾਲ ਹਾਂ, ਬਿਲਕੁਲ ਕੋਈ ਹਾਲ ਨਹੀਂਗਾ ਤੇ ਆਹੀ ਹਾਲ ਅੱਜ ਆ।
ਉਹ ਵੀ ਗੋਂਗਲਾਂ ਤੋਂ ਮਿੱਟੀ ਝਾੜ ਦਿੱਤੀ
ਤੇ ਪਤਾ ਨਹੀਂ ਆਪਾਂ ਸੁੱਤੇ ਪਏ ਆ, ਆਪਣੇ ਲੀਡਰ ਸੁੱਤੇ ਪਏ ਆ ਕਿ ਕੀ ਹੋ ਰਿਹਾ, ਕੋਈ ਸਮਝ ਤੋਂ ਬਾਹਰ ਹੋਈ ਪਈ ਆ ਗੱਲ।
ਬਰਾੜ ਸਾਹਿਬ, ਜੇ ਕੋਈ ਲੀਡਰ ਇੱਥੇ ਆ ਵੀ ਗਿਆ, ਜੇ ਆਮ ਆਦਮੀ ਪਾਰਟੀ ਦੀ ਗੱਲਬਾਤ ਕਰੀਏ, ਉਹਨਾਂ ਦੇ ਲੀਡਰਾਂ ਤੇ ਐਮਐਲਏ ਦੇ ਹੱਥਾਂ 'ਚ ਕੁਝ ਹੈ ਨਹੀਂ। ਉਹ ਕਹਿੰਦੇ ਕੋਈ ਨਾ ਸਰਕਾਰ ਨਾਲ ਗੱਲ ਕਰਾਂਗੇ, ਕੋਈ ਵੀ ਗੱਲ ਕਰਨੀ ਹੋ ਕੋਈ ਨਾ ਸਰਕਾਰ ਨਾਲ ਗੱਲ ਕਰਾਂਗੇ। ਉਹ ਆ ਕੇ ਵੀ ਫੋਟੋਆਂ ਖਿਚਾਉਣ ਲਈ ਜਾਂ ਥੋੜ੍ਹੀ ਬਹੁਤੀ ਪਰਿਵਾਰ ਨਾਲ ਜਿਹੜੀ ਹੈਗੀ ਆ ਵੀ ਜਿਹੜੀ ਹੈ ਹਮਦਰਦੀ ਮਹਿਸੂਸ ਕਰਵਾ ਜਾਣਗੇ, ਪਰ ਕਰਨ ਵਾਲੇ ਤੇ ਉਹ ਕੁਝ ਵੀ ਨਹੀਂ ਹੈਗੇ, ਕਿਉਂਕਿ ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਸਰਕਾਰ ਕਹਿੰਦੀ ਸਰਕਾਰ ਨਾਲ ਗੱਲ ਕਰਾਂਗੇ, ਸਰਕਾਰ ਤਾਂ ਗੱਲ ਹੀ ਨਹੀਂ ਪਹੁੰਚਦੀ, ਸਰਕਾਰ ਗੱਲ ਹੀ ਕਰਨ ਨੂੰ ਤਿਆਰ ਨਹੀਂ ਹੈਗੀ। ਆ 7 ਘੰਟੇ ਹੋ ਗਏ, 7 ਘੰਟਿਆਂ ਦੇ ਵਿੱਚ ਆ ਹੱਬ ਆ ਮੋਹਾਲੀ, ਚੰਡੀਗੜ੍ਹ ਹੱਬ ਆ, ਇੱਥੇ ਸਾਰਾ ਮੰਤਰੀ ਮੰਡਲ, ਭਾਵੇਂ ਕਾਂਗਰਸੀ ਹੋਣ, ਭਾਵੇਂ ਅਕਾਲੀ ਹੋਣ ਤੇ ਭਾਵੇਂ ਆਪ ਵਾਲੇ ਹੋਣ, ਸਾਰੇ ਇੱਥੇ ਹੀ ਬੈਠੇ ਆ, ਬੀਜੇਪੀ ਵਾਲੇ ਵੀ ਬੈਠੇ ਆ, ਔਰ ਕਿਸੇ ਨੂੰ ਨਹੀਂ ਪਤਾ ਲੱਗਾ ਵੀ ਇੱਥੇ ਆ ਕੇ ਜ਼ਰੂਰ ਬੈਠਣਾ ਚਾਹੀਦਾ। ਉਦਾਂ ਹੀ ਆ ਜਾਂਦੇ, ਬਹਿ ਹੀ ਜਾਂਦੇ ਇਹਨਾਂ ਨਾਲ, ਪਰਿਵਾਰ ਨਾਲ।
ਦੇਖੋ ਜੀ, ਇੱਕ ਤਾਂ ਵੱਡੀ ਗੱਲ ਇਹ ਹੈ ਕਿ ਜਿਹੜੇ ਤਾਂ ਆਮ ਆਦਮੀ ਪਾਰਟੀ ਵਰਗੀਆਂ ਪਾਰਟੀਆਂ ਜਾਂ ਇਵਨ ਕਾਂਗਰਸ ਵਰਗੀਆਂ ਵੀ ਹੈ ਨਾ, ਉਹਨਾਂ ਦਾ ਤਾਂ ਜਿਹੜਾ ਪਰਸਪੈਕਟਿਵ ਹੈਗਾ ਨਾ, ਉਹ ਨੈਸ਼ਨਲ ਰਾਸ਼ਟਰ ਪਰਸਪੈਕਟਿਵ, ਉਹਨਾਂ ਹਿਸਾਬ ਨਾਲ ਤਾਂ ਸਾਰਾ ਕੁਝ ਇੱਕੋ ਆ। ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਕਿ ਬਾਹਰੋਂ ਇੱਥੇ ਆ ਕੇ ਕੋਈ ਵਸ ਰਿਹਾ ਕੀ ਹੈ। ਗੱਲ ਆ ਕਿ ਦੋ ਗੱਲਾਂ ਉਹਦੇ ਬਾਅਦ ਆਉਂਦੀਆਂ ਕਿ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਉਹ ਇੰਨਾ ਬੇਕਿਰਕ ਹੋ ਜੇ ਕਿ ਵੀ ਆਹ ਦਫ਼ਤਰ ਆ, ਕੁਝ ਗਜ਼ਾਂ ਤੇ ਦਫ਼ਤਰ ਆ।
ਜੀ ਜੀ
ਠੀਕ ਆ, ਤੇ ਇੱਥੇ ਲਾਸ਼ ਪਈ ਆ ਤੇ ਮਾਰ ਆਉਂਦੀ ਪਈ ਆ, ਤੇ ਵੀ ਜਿਹੜਾ ਚੁਣਿਆ ਹੋਇਆ ਐਮਐਲਏ ਆ, ਉਹ ਆ ਕੇ ਇਹਨਾਂ ਨੂੰ ਆਪਦੇ ਹਿੱਕ ਨਾਲ ਵੀ ਨਹੀਂ ਲਾਉਂਦਾ, ਇਹ ਨਹੀਂ ਕਹਿੰਦਾ ਕਿ ਵੇਖੋ ਜੋ ਹੋਇਆ ਪਰ ਮੈਂ ਤੁਹਾਡੇ ਨਾਲ ਖੜਾ, ਆਪਾਂ ਕੁਝ ਕਰਦੇ ਹਾਂ।
ਮੈਂ ਨਾਲ।
ਠੀਕ ਹੈ। ਇਹ ਆ ਐਮਪੀ ਇੱਥੋਂ ਦਾ ਨਹੀਂ ਆ ਰਿਹਾ, ਠੀਕ ਹੈ ਜੀ। ਫਿਰ ਇੱਥੋਂ ਦੀ ਉਹ ਛੱਡੋ, ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਡੀਸੀ ਹੈ, ਜਿਹਨੂੰ ਮਾਈ ਬਾਪ ਗਿਣਿਆ ਜਾਂਦਾ ਹੈ ਜ਼ਿਲ੍ਹੇ ਦਾ, ਉਹ ਨਹੀਂ ਆ ਰਿਹਾ। ਉਹਦਾ ਹੇਠਾਂ ਐਸਡੀਐਮ ਹੁੰਦਾ, ਉਹ ਨਹੀਂ ਆ ਰਿਹਾ। ਕੋਈ ਏਡੀਸੀ ਡਿਵੈਲਪ ਬੀ, ਕੋਈ ਹੋਰ, ਕੋਈ ਲੱਲਪੱਪ 2900 ਭਰਿਆ ਪਿਆ।
ਹਾਂ, ਬਿਲਕੁਲ, ਬਿਲਕੁਲ।
ਕੋਈ ਤਾਂ ਆ ਸਕਦਾ ਹੈ।
ਬਿਲਕੁਲ।
ਠੀਕ ਹੈ, ਆ ਕੇ ਗੱਲ ਕਰੇ ਕਿ ਕੀ ਮਸਲਾ ਹੈ, ਕਿਵੇਂ ਆਪਾਂ ਇਹਨੂੰ ਨਜਿੱਠੀਏ, ਮਤਲਬ ਕੋਈ ਤਾਂ ਇਹਨਾਂ ਨੂੰ ਗਲ ਨਾਲ ਲਾਵੇ ਨਾ।
ਜੀ ਜੀ
ਕੁਛ ਨਹੀਂ ਹੋ ਰਿਹਾ ਤੇ ਇੰਨੇ ਬੇਕਿਰਕ ਹੋ ਗਏ ਆਪਣੇ ਲੀਡਰ, ਇੰਨਾ ਕੁਛ ਹੋ ਗਿਆ, ਸਮਝ ਨਹੀਂ ਆਉਂਦੀ। ਤੇ ਜੇ ਜਿਮਨੀ ਚੋਣਾਂ ਚ ਆ ਤਾਂ ਰਾਤ ਨੂੰ ਵੀ ਹੁਣ ਭੱਜੇ
ਹਾਂ, ਬਿਲਕੁਲ।
ਕਿ ਵੀ ਵੋਟਾਂ ਦੇ ਦਿਓ।
ਫਿਰ ਤਾਂ 24 ਘੰਟੇ ਰਾਤ ਦਿਨ ਗੱਡੀਆਂ ਖੜਦੀਆਂ ਹੀ ਨਹੀਂ ਇਹਨਾਂ
ਦੁੱਖ ਇਹ ਹੈ ਕਿ ਵੀ ਪੰਜਾਬ ਦੇ ਪ੍ਰਤੀ ਸੋਚਣ ਵਾਲਾ, ਪੰਜਾਬ ਦੇ ਪੱਖ ਤੋਂ ਸੋਚਣ ਵਾਲਾ ਇਸ ਟਾਈਮ ਕੋਈ ਬੰਦਾ ਹੀ ਹੈ ਨਹੀਂ।
ਜੀ ਜੀ
ਕੋਈ ਲੀਡਰਸ਼ਿਪ 'ਚ ਹੈ ਨਹੀਂ। ਆਪ ਆਪਾਂ ਭੁੱਲ ਗਏ ਆ, ਵਿਸਰ ਗਏ ਆ, ਇੱਕ ਦੂਜੇ ਨੂੰ ਵਿਸਾਰ ਗਏ ਆ ਸਾਰੀ ਗੱਲ। ਆਹ ਵੇਖੋ ਆਸੇ-ਪਾਸੇ ਦੇ ਪਿੰਡਾਂ ਵਾਲੇ ਆ, ਮੈਂ ਕਹਿੰਦਾ ਕੋਠੀਆਂ ਵਾਲੇ ਹੀ ਲਾ ਲਓ, ਆਹ ਫਲੈਟਾਂ 'ਚ ਭਰੇ ਪਏ ਆ, ਹਜ਼ਾਰਾਂ ਬੰਦੇ ਆ।
ਜੀ ਜੀ।
ਠੀਕ ਆ, ਜਿਹੜੀ ਕਿਰਚ ਇਸ ਬੱਚੇ ਨੂੰ ਵੱਜ ਸਕਦੀ, ਉਹ ਇਹਨਾਂ ਦੇ ਫਲੈਟਾਂ ਵਾਲਿਆਂ ਨੂੰ ਵੀ ਵੱਜ ਸਕਦੀ ਸੀ, ਆ ਕਰੋੜਾਂ ਦੀਆਂ ਕੋਠੀਆਂ ਵਾਲਿਆਂ ਦੇ ਵੀ ਵੱਜ ਸਕਦੀ। ਠੀਕ ਹੈ, ਇਹਨਾਂ ਦੇ ਜ਼ਿਆਦਾ ਵੱਜਣਗੀਆਂ ਵੇਖਿਓ ਜਦੋਂ ਲੁੱਟਾਂ ਖੋਹਾਂ ਇਹਨਾਂ ਨਾਲ ਹੋਣਗੀਆਂ। ਇਹਨਾਂ ਨੇ ਆ ਕੇ ਧੌਣੋਂ ਫੜ ਲੈਣੇ ਆ, ਅੰਦਰ ਬੈਠੇ ਨੱਪ ਲੈਣੇ ਆ। ਠੀਕ ਹੈ, ਉਹ ਨਹੀਂ ਇੱਥੇ ਆ ਕੇ ਗੱਲ ਪੁੱਛਦੇ ਪਏ, ਕਿਸੇ ਦਾ ਹਾਲ ਚਾਲ ਹੀ ਪੁੱਛਣ, ਭਾਈ ਕੀ ਬਿਪਤਾ ਬਣ ਗਈ, ਤੁਸੀਂ ਬੈਠੇ ਹੋ ਚੌਂਕ। ਇਹ ਤਾਂ ਐਂ ਜਿਵੇਂ ਪਤਾ ਕਿਸੇ ਦਾ ਮਸਲਾ ਹੁੰਦਾ, ਆਪਣੇ ਤੇ ਤੇ ਹੈ ਹੀ ਨਹੀਂ।
ਵੀ ਉਹ ਪਰਿਵਾਰ ਦਾ ਦੁੱਖ ਆ, ਪਰਿਵਾਰ ਜਾਣੇ ਜਾਂ ਪਰਿਵਾਰ
ਉਹ ਜਾਣੇ ਹਾਂ ਵੀ ਕੀ ਆ, ਵੀ ਕੋਈ ਹੈ ਹੀ ਨਹੀਂ, ਕੋਈ ਹੈ ਨਹੀਂ। ਕੱਲ ਪਰਸੋਂ ਹਲੇ ਜਗਤਪੁਰੇ ਚ ਹੋ ਕੇ ਹਟੀ ਆ, ਉਹਨਾਂ ਨੂੰ ਤਾਂ ਦਰਦ ਪਤਾ ਹੀ ਸੀ, ਉਹ ਹੀ ਆ ਜਾਂਦੇ।
ਉਹ ਹੀ ਆ ਜਾਂਦੇ।
ਉਹ ਵੀ ਨਹੀਂ।
300-400 ਵੋਟ ਆ ਉਹਨਾਂ ਦੀ ਵੀ, ਉਹ ਵੀ ਆ ਜਾਂਦੇ।
900 ਬੰਦੇ ਆ, 400 ਆ, ਪਿੰਡ ਸਾਰਾ ਆਪ ਆ ਜੇ।
ਜੀ ਜੀ।
ਬਾਹਰੋਂ ਬੰਦੇ ਆ ਕੇ ਕਿੰਨੀ ਕੁ ਦੇਰ ਸਪੋਰਟ ਕਰਨਗੇ ਕਿਸੇ ਧਰਨੇ ਦੀ, ਕਿਸੇ ਮੋਰਚੇ ਦੀ, ਕਿੰਨੀ ਕੁ?
ਜੇ ਬਾਬਾ ਜੀ ਤੁਸੀਂ